ਜਿਲੰਦਰ ਦੇ ਵਿੱਚ ਉਸ ਵੇਲੇ ਇੱਕ ਹੋਟਲ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਪੁਲਿਸ ਦੀ ਵੱਡੀ ਟੀਮ ਨੇ ਇੱਥੇ ਛਾਪਾ ਮਾਰ ਲਿਆ ਜਿਸ ਦੌਰਾਨ ਇੱਥੇ ਇੱਕ ਨਹੀਂ ਦੋ ਨਹੀਂ ਘਟੋ ਘਟ 35 ਤੋਂ 39 ਜਿਹੜੇ ਕਿ ਮੁੰਡੇ ਕੁੜੀਆਂ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ ਦਾਦੇ ਕਿ ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਦੇ ਪਲਹਾਈ ਰੋਡ ਤੇ ਇੱਕ ਨਿੱਜੀ ਹੋਟਲ ਦੇ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਗਈ ਜਿੱਥੇ ਕਿ ਵੱਡੀ ਸੰਖਿਆ ਦੇ ਵਿੱਚ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਨੂੰ ਲੈ ਕੇ ਪੁਲਿਸ ਦੀ ਕਾਰਵਾਈ ਹਲੇ ਵੀ جاری ਹੈ ਜਾਣਕਾਰੀ ਦੇ ਮੁਤਾਬਿਕ ਅਗਵਾਲਾ ਪੁਲਿਸ ਨੇ ਡੀਐਸਪੀ 파ਰਤ ਪੋਸ਼ਣ ਅਤੇ ਸਾਈਬਰ ਸੈੱਲ ਕਪੂਰਥਲਾ ਦੀ ਇੰਸਪੈਕਟਰ ਦੀ ਅਗਵਾਈ ਦੇ ਹੇਠ ਇੱਕ ਵੱਡੇ ਸਾਈਬਰ ਫਰੌਡ ਰੈਕਡ ਦਾ ਪਰਦਾ ਫਾਸ਼ ਕੀਤਾ ਤੇ ਇਸ ਛਾਪੇ ਮਾਰਦੇ ਦੌਰਾਨ ਪੁਲਿਸ ਸਟੇਸ਼ਨ ਕਪੂਰਥਲਾ ਦੇ ਫਗਵਾੜਾ ਸਿਟੀ ਪੁਲਿਸ ਨੇ ਮਿਲ ਕੇ ਅੰਜਾਮ ਦਿੱਤਾ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਣੀ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਰੇਡ ਕੀਤੀ ਹੈ ਅទਿਸ ਮੌਕੇ ਦੇ ਉੱਤੇ ਅਧਿਕਾਰੀਆਂ ਨੇ ਗੱਲਬਾਤ ਕਰਦ ਹੋਏ ਦੱਸਿਆ ਕਿ ਇੱਥੇ ਰੇਡ ਕੀਤੀ ਗਈ ਹੈ ਕਿਉਂਕਿ ਇੱਥੇ ਜੁੜਾ ਕਿ ਇੱਕ ਸਾਈਬਰ ਫਰੋਡ ਦਾ ਰੈਕਟ ਚਲਾਇਆ ਜਾ ਰਿਹਾ ਸੀ ਸੂਚਨਾ ਮਿਲਣ ਤੋਂ ਬਾਅਦ ਇੱਥੇ ਜਿਹੜੀ ਕਿ ਛਾਪੇਮਾਰੀ ਕੀਤੀ ਗਈ ਹੈ ਤੇ ਕਈ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਲੈਪਟਾਪ ਮੋਬਾਈਲ ਫੋਨ ਅਤੇ ਨਕਦੀ ਬਰਾਮਦ ਹੋਣ ਦੀ ਸੂਚਨਾ ਵੀ ਜਿਹੜੀ ਕਿ ਉਹਨਾਂ ਨੇ ਦਿੱਤੀ ਹੈ ਕਿ ਕਿਸ ਤਰੀਕੇ ਨਾਲ ਇਹ ਛਾਪਾ ਮਾਰਿਆ ਗੁਰਦਾਸਾ ਇਨਫੋਰਮੇਸ਼ਨ ਮਿਲ ਰਹੀ ਹੈ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਬਲੂ ਰੇਡ ਕੀਤੀ ਗਈ ਹੈ ਔਰ ਉਹ ਉਹਦੇ ਵਿੱਚੋਂ ਕਾਫੀ ਜਿਹੜਾ ਦਾ ਇਲੈਕਟ੍ਰੋਨਿਕਸ ਸਮਾਨ ਦੇ ਬੰਦੇ ਆਰਾਊਂਡ ਅਪ ਕੀਤੇ ਗਏ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਵੇ ਕਿੰਨੀ ਗਿਣਤੀ ਦੇ ਕਿਸਮ ਦੇ ਕੁਝ ਲੱਗੇ ਹੈ ਦੀ ਕੀ 30 ਤੋਂ ਉੱਪਰ ਹੈ ਜੀ ਟੀਮ ਬਲੈਕਵੌਂਗ ਵਾਲਾ ਰਾਈਟ ਉਹ ਤੁਹਾਨੂੰ ਗਿਤੀ ਨੇ ਦੱਸਿਆ ਪਹਿਲਾਂ ਬਾਅਦ ਦੇ ਵਿੱਚ ਦੱਸੀ ਜਾਊਗੀ ਜੀ ਜਿਹੜਾ ਸੈਰਮੈਂਟਲ ਜਿਹੜਾ ਬੋਟਲ ਦਾਲ ਜੀ ਤੇ ਜਿਹੜੇ ਇਹਨਾਂ ਦੇ ਮਾਲਕ ਆ ਉਹਨਾਂ ਬਾਰੇ ਅਲੀ ਰਿਕਾਰਡ ਤੇ ਲਿਆ ਗਿਆ ਦਾਦੀ ਕਿੰਨਾਂ ਲੋਕਾਂ ਦੇ ਵੱਲੋਂ ਜਿਹੜੇ ਕਿ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਸੀ ਜਿਹਦੇ ਚੱਲਦੇ ਹੁਣ ਇਹ ਸਭ ਰੈਕਡ ਦਾ ਪਰਦਾ ਫਾਸ਼ ਹੋਇਆ ਹੱਤੀ ਕਿ ਤੁਹਾਨੂੰ ਟੀਵੀ ਪੰਜਾਬ ਵੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਜੀ ਦੀ ਦਿਲੰਦਰ ਦੇ ਵਿੱਚ ਉਸ ਵੇਲੇ ਇੱਕ ਹੋਟਲ ਦੇ ਵਿੱਚ ਹਫੜਾ ਤਾਫਰੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਪੁਲਿਸ ਦੀ ਵੱਡੀ ਟੀਮ ਨੇ ਇੱਥੇ ਛਾਪਾ ਮਾਰ ਲਿਆ ਜਿਸ ਦੌਰਾਨ ਇੱਥੇ ਇੱਕ ਨਹੀਂ ਦੋ ਨਹੀਂ ਘਟੋ ਘਟ 35 ਤੋਂ 39 ਜਿਹੜੇ ਕਿ ਮੁੰਡੇ ਕੁੜੀਆਂ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ ਦਾਦੇ ਕਿ ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਦੇ ਪਲਹਾਈ ਰੋਡ ਤੇ ਇੱਕ ਨਿੱਜੀ ਹੋਟਲ ਦੇ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਗਈ ਜਿੱਥੇ ਕਿ ਵੱਡੀ ਸੰਖਿਆ ਦੇ ਵਿੱਚ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਨੂੰ ਲੈ ਕੇ ਪੁਲਿਸ ਦੀ ਕਾਰਵਾਈ ਹਲੇ ਵੀ جاری ਹੈ ਜਾਣਕਾਰ ਦੇ ਮੁਤਾਬਿਕ ਅਗਵਾੜਾ ਪੁਲਿਸ ਨੇ ਡੀਐਸਪੀ 파ਰਤ ਪੋਸ਼ਣ ਅਤੇ ਸਾਈਬਰ ਸੈੱਲ ਕਪੂਰਥਲਾ ਦੀ ਇੰਸਪੈਕਟਰ ਦੀ ਅਗਵਾਈ ਦੇ ਹੇਠ ਇੱਕ ਵੱਡੇ ਸਾਈਬਰ ਫਰੌਡ ਰੈਕਡ ਦਾ ਪਰਦਾ ਫਾਸ਼ ਕੀਤਾ ਤੇ ਇਸ ਛਾਪੇ ਮਾਰੀ ਦੇ ਦੌਰਾਨ ਪੁਲਿਸ ਸਟੇਸ਼ਨ ਕਪੂਰਥਲਾ ਤੇ ਫਗਵਾੜਾ ਸਿਟੀ ਪੁਲਿਸ ਨੇ ਮਿਲ ਕੇ ਅੰਜਾਮ ਦਿੱਤਾ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਣੀ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਰੇਡ ਕੀਤੀ ਹੈ ਇਸ ਮੌਕੇ ਦੇ ਉੱਤੇ ਅਧਿਕਾਰੀਆਂ ਨੇ ਗੱਲਬਾਤ ਕਰਦੇ ਦੱਸਿਆ ਕਿ ਇੱਥੇ ਰੇਡ ਕੀਤੀ ਗਈ ਹੈ ਕਿਉਂਕਿ ਇੱਥੇ ਜੁੜਾ ਕਿ ਇੱਕ ਸਾਈਬਰ ਫਰੋਡ ਦਾ ਰੈਕਟ ਚਲਾਇਆ ਜਾ ਰਿਹਾ ਸੀ ਸੂਚਨਾ ਮਿਲਣ ਤੋਂ ਬਾਅਦ ਇੱਥੇ ਜਿਹੜੀ ਕਿ ਛਾਪੇਮਾਰੀ ਕੀਤੀ ਗਈ ਹੈ ਤੇ ਕਈ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਲੈਪਟਾਪ ਮੋਬਾਈਲ ਫੋਨ ਅਤੇ ਨਕਦੀ ਬਰਾਮਦ ਹੋਣ ਦੀ ਸੂਚਨਾ ਵੀ ਜਿਹੜੀ ਕਿ ਉਹਨਾਂ ਨੇ ਦਿੱਤੀ ਹੈ ਕਿ ਕਿਸ ਤਰੀਕੇ ਨਾਲ ਇਹ ਛਾਪਾ ਮਾਰਿਆ ਇਹ ਜਦੋਂ ਡਾਰਨ ਇਨਫੋਰਮੇਸ਼ਨ ਮਿਲ ਰਹੀ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ ਉਹਦੇ ਵਿੱਚੋਂ ਕਾਫੀ ਜਿੰਦਾ ਦਾ ਇਲੈਕਟ੍ਰੋਨਿਕਸ ਸਮਾਨ ਤੇ ਬੰਦੇ ਆਰਾਊਂਡ ਅਪ ਕੀਤੇ ਗਏ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਵੇ ਕਿ ਕਿੰਨੀ ਗੱਲ ਦੇ ਕਸਮ ਨੇ ਇਹ ਕੁਝ ਲੱਗੇ ਹੈ ਜਿ 30 ਤੋਂ ਉੱਪਰ ਹੈ ਤੇ ਬਲੈਕਵੌਟ ਹੋ ਰਹਾ ਨਹੀਂ ਉਹ ਤੁਹਾਨੂੰ ਗੀਤੀ ਨੇ ਦੱਸਿਆ ਪਹਿਲਾਂ ਬਾਅਦ ਦੇ ਵਿੱਚ ਦੱਸੀ ਗਈ ਜੀ ਕਿ ਹੋਟਲ ਜਿਹੜਾ ਹੈ ਹੋਟਲ ਦਾਲ ਜੀ ਤੇ ਜਿਹੜੇ ਇਹਨਾਂ ਦੇ ਮਾਲਕ ਆ ਉਹਨਾਂ ਬਾਰੇ ਹਲੇ ਰਿਕਾਰਡ ਤੇ ਲਿਆ ਨਾ ਜਾਦਾ ਦਾਦੀ ਕਿੰਨਾਂ ਲੋਕਾਂ ਦੇ ਵੱਲੋਂ ਜਿਹੜੇ ਕਿ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਸੀ ਜਿਸ ਦੇ ਚੱਲਦੇ ਹੁਣ ਇਹ ਸਭ ਰੈਕੋਰਡ ਦਾ ਪਰਦਾ ਫਾਸ਼ ਹੋਇਆ ਹਰਦੀਕਤੂ ਟੀਵੀ ਪੰਜਾਬ ਲਈ ਜੁਲੰਦਰ ਕੌਤ ਦਵਿੰਦਰ ਕੁਮਾਰ ਜੀ ਦੇ ਰਿਹਾ